ਹੈਲੋ ਦੋਸਤੋ, ਅੱਜ ਜਿਹੜੀ ਵੀਡੀਓ ਲੈ ਕੇ ਆਈ ਹਾਂ ਮੈਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਵੀ ਜਿਹੜੇ ਬੱਚੇ ਨੇ ਉਹ ਵੈਸਟਰਨ ਕੰਟਰੀ ਵਿੱਚ ਜਾ ਕੇ ਕਿਹੜੇ ਢੰਗ ਨਾਲ ਸੈਟਲ ਹੋ ਸਕਦੇ ਨੇ, ਕਿਉਂਕਿ ਸਾਰੇ ਬੱਚਿਆਂ ਦੇ ਮਨ ਦੇ ਵਿੱਚ ਇੱਕ ਇਹੀ ਕਰੇਜ਼ ਹੈ ਕਿ ਅਸੀਂ ਵੈਸਟਰਨ ਕੰਟਰੀ ਦੇ ਵਿੱਚ ਜਾ ਕੇ ਸੈਟਲ ਹੋਣਾ ਹੈ। ਬਟ ਵੈਸਟਰਨ ਕੰਟਰੀ ਦੇ ਵਿੱਚ ਜਾਣ ਦੇ ਲਈ ਤੁਹਾਡੇ ਕੋਲ ਤਕਰੀਬਨ 30 ਲੱਖ ਰੁਪਇਆ ਹੋਣਾ ਚਾਹੀਦਾ ਹੈ, ਜਿਹੜਾ ਕਿ ਹਰ ਕੋਈ ਬੱਚਾ ਨਹੀਂ ਲਗਾ ਸਕਦਾ। ਜਿਹੜੇ ਮਿਡਲ ਕਲਾਸ ਫੈਮਿਲੀ ਦੇ ਬੱਚੇ ਨੇ, ਉਹ 30 ਲੱਖ ਰੁਪਇਆ ਲਾ ਕੇ ਵੈਸਟਰਨ ਕੰਟਰੀ ਨਹੀਂ ਜਾ ਸਕਦੇ। ਤਾਂ ਉਹਨਾਂ ਲਈ ਬਹੁਤ ਹੀ ਵਧੀਆ ਮੌਕਾ ਹੈ। ਜਿਹੜਾ ਢੰਗ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ, ਇਸ ਢੰਗ ਦੇ ਨਾਲ ਤੁਸੀਂ ਬਹੁਤ ਹੀ ਘੱਟ ਖਰਚੇ 'ਚ ਜਾਂ ਫਿਰ ਫ੍ਰੀ ਦੇ ਵਿੱਚ ਹੀ ਵੈਸਟਰਨ ਕੰਟਰੀ ਵਿੱਚ ਜਾ ਕੇ ਸੈਟਲ ਹੋ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਬਹੁਤ ਹੀ ਵਧੀਆ ਜਾਣਕਾਰੀ ਹੈ, ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਤਾਂ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬਾਹਰ ਜਾਣ ਦੇ ਵਿੱਚ ਬਹੁਤ ਹੀ ਘੱਟ ਖਰਚਾ ਹੋਵੇ, ਤਾਂ ਉਹਦੇ ਲਈ ਕੀ ਕੀ ਰਿਕੁਆਇਰਮੈਂਟ ਹੈ, ਤੁਹਾਨੂੰ ਉਹ ਦੱਸਣ ਜਾ ਰਹੀ ਹਾਂ ਮੈਂ। ਸਭ ਤੋਂ ਪਹਿਲਾਂ ਤਾਂ ਤੁਹਾਡੀ ਪਲੱਸ 2 ਕੀਤੀ ਹੋਣੀ ਚਾਹੀਦੀ ਹੈ ਅਤੇ ਪਲੱਸ 2 ਤੋਂ ਬਾਅਦ ਤੁਹਾਡੀ ਇੰਗਲਿਸ਼ ਵਧੀਆ ਹੋਣੀ ਚਾਹੀਦੀ ਹੈ, ਆਈਲੈਟਸ ਦੇ ਵਧੀਆ ਤੁਹਾਡੇ ਕੋਲ ਬੈਂਡ ਹੋਣੇ ਚਾਹੀਦੇ ਨੇ। ਇਸ ਤੋਂ ਬਾਅਦ ਤੁਸੀਂ ITI ਦੇ ਵਿੱਚੋਂ, ਕਿਸੇ ਵੀ ITI ਦੇ ਵਿੱਚੋਂ ਕੁਝ ਕੋਰਸ ਨੇ, ਤੁਹਾਨੂੰ ਮੈਂ ਬਾਅਦ 'ਚ ਦੱਸਦੀ ਹਾਂ ਕਿਹੜੇ ਕਿਹੜੇ ਕੋਰਸ ਤੁਸੀਂ ਕਰਕੇ ਜਾ ਸਕਦੇ ਹੋ, ਉਹ ਤੁਹਾਡਾ ਇੱਕ ਕੋਰਸ ਕੀਤਾ ਹੋਣਾ ਚਾਹੀਦਾ ਹੈ ਅਤੇ IT the course ਕਰਨ ਤੋਂ ਬਾਅਦ ਤੁਹਾਡੇ ਕੋਲ 1 ਸਾਲ ਦੀ ਅਪ੍ਰੈਂਟਿਸਸ਼ਿਪ ਜਾਂ ਫਿਰ 1 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਅਗਰ ਤੁਸੀਂ ਇਹ ਸਾਰੀਆਂ ਰਿਕੁਆਇਰਮੈਂਟ ਪੂਰੀਆਂ ਕਰਦੇ ਹੋ, ਤੁਸੀਂ ਮੈਡੀਕਲੀ ਫਿੱਟ ਹੋ, ਤੁਹਾਡਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਤਾਂ ਤੁਸੀਂ ਈਜ਼ੀਲੀ ਬਹੁਤ ਹੀ ਘੱਟ ਖਰਚੇ ਤੇ ਕੈਨੇਡਾ ਜਾ ਕੇ ਜਾਂ ਜਿਵੇਂ ਕਿ ਵੈਸਟਰਨ ਕੰਟਰੀ ਵਿੱਚ ਜਾ ਕੇ ਸੈਟਲ ਹੋ ਸਕਦੇ ਹੋ। ਉਹ ਕਿਹੜੇ ਕਿਹੜੇ ਕੋਰਸ ਨੇ ਜਿਹੜੇ ਤੁਹਾਨੂੰ IT ਦੇ ਕਰਨੇ ਚਾਹੀਦੇ ਨੇ, ਉਹ ਤੁਹਾਨੂੰ ਡਿਟੇਲ 'ਚ ਮੈਂ ਜਾਣਕਾਰੀ ਦੇਣ ਜਾ ਰਹੀ ਹਾਂ, ਉਹ ਤੁਸੀਂ ਨੋਟ ਕਰ ਸਕਦੇ ਹੋ। ਜਿਵੇਂ ਕਿ electrician, electronic technician, plumber, carpenter, motor mechanic, diesel mechanic, truck mechanic, car mechanic, security camera installers, fire alarm technician, sprinkler technician, duct technician, computer repair, welder, bar binder, construction crane operator, beauty parlour, cook, caregiver, early childhood educator, nurses, medical lab technician, truck drivers, construction crane operator, construction cleaner, construction painter ਤੇ ਕੰਸਟਰਕਸ਼ਨ ਸਾਈਡਿੰਗ ਵਰਕਰਸ। ਇਹ ਸਾਰੇ IT trade ਦੇ ਕੋਰਸਿਸ ਨੇ। ਇਹਨਾਂ ਵਿੱਚੋਂ ਅਗਰ ਤੁਸੀਂ ਕੋਈ ਵੀ ਕੋਰਸ ਕਰਕੇ ਅਤੇ 1 ਸਾਲ ਦਾ ਐਕਸਪੀਰੀਅੰਸ ਜਾਂ ਫਿਰ ਅਪ੍ਰੈਂਟਿਸਸ਼ਿਪ ਲੈ ਕੇ ਜਾਂਦੇ ਹੋ, ਤਾਂ ਤੁਹਾਡਾ ਬਾਹਰ ਜਾਣ ਦਾ ਖਰਚਾ ਬਹੁਤ ਹੀ ਜ਼ਿਆਦਾ ਘੱਟ ਹੋਏਗਾ।
ਸੋ ਜਿਹੜੇ ਬੱਚੇ IT the course ਕਰਨਾ ਚਾਹੁੰਦੇ ਨੇ, ਕਿਸੇ ਕਾਰਨ ਕਰਕੇ ਜੇ ਬੱਚਿਆਂ ਨੇ IT ਨਹੀਂ ਕੀਤੀ ਤੇ ਪਲੱਸ 2 ਕੀਤੀ ਹੋਈ ਹੈ, ਉਹ ਬੱਚੇ ਹੁਣ IT trade the course ਕਰ ਸਕਦੇ ਨੇ, ਕਿਉਂਕਿ ਐਡਮਿਸ਼ਨ ਚੱਲ ਰਹੀਆਂ ਨੇ। ਜਿਹੜੇ ਬੱਚੇ ਕੋਰਸ ਕਰਨਾ ਚਾਹੁੰਦੇ ਨੇ, ਉਹ ਦਿੱਤੇ ਹੋਏ ਨੰਬਰਾਂ ਦੇ ਉੱਪਰ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਨੇ ਤੇ ਜਾਣਕਾਰੀ ਲੈ ਸਕਦੇ ਨੇ ਤੇ ਐਡਮਿਸ਼ਨ ਵੀ ਲੈ ਸਕਦੇ ਨੇ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਇਹ ਵੀਡੀਓ ਉਹਨਾਂ ਬੱਚਿਆਂ ਤੱਕ ਜ਼ਰੂਰ ਪਹੁੰਚੇ ਜਿਹੜੇ ਬੱਚੇ IT the course ਕਰਕੇ ਬਹੁਤ ਹੀ ਘੱਟ ਖਰਚੇ ਤੇ ਵਿਦੇਸ਼ਾਂ ਵਿੱਚ ਜਾ ਕੇ ਸੈਟਲ ਹੋਣਾ ਚਾਹੁੰਦੇ ਨੇ ਤੇ ਵਧੀਆ ਇਨਕਮ ਪ੍ਰਾਪਤ ਕਰਨਾ ਚਾਹੁੰਦੇ ਨੇ। Thank you.